ਨੀ ਮੇਰਾ ਇੱਕੋ ਤਰਕ ਨੀ, ਨਿਰਾ ਹੀ ਹਾਰਡ ਵਰਕ, ਮੈਂ ਹੋਰ ਕੋਈ ਸਟ੍ਰੈਟਜੀ ਨੂੰ ਚੂਜ਼ ਨਹੀਂ ਉਹ ਕਰਦਾ।
ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਬਾਰਾਂ ਜਨਵਰੀ ਪੰਜਾਬ ਦੇ ਮੌਸਮ ਕਰਾਂਗੇ ਕਿੰਨਾ ਭਾਗਾਂ 'ਚ ਤੇਜ਼ ਮੀਂਹ ਕਣ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਲਓ। ਚੱਲ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਬਾਰਾਂ ਜਨਵਰੀ ਪੰਜਾਬ ਦੇ ਸਾਢੇ ਅੱਠ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਦੀਆਂ ਦੇਖ ਸਕਦੇ ਹੋ। ਪੰਜਾਬ ਦੇ ਜ਼ਿਆਦਾਤਰ ਭਾਗਾਂ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ ਇਸ ਵਕਤ ਵੀ। ਤੁਸੀਂ ਹੁਣ ਦੇਖ ਸਕਦੇ ਹੋ ਲਾਈਵ ਸੈਟ ਤਸਵੀਰਾਂ। ਦੇਖੋ, ਟੁੱਟਵੀਂ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਆਪਣੇ ਹਰਿਆਣੇ ਨਾਲ, ਹਰਿਆਣੇ ਦੇ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ। ਬਾਕੀ ਆਪਾਂ ਕਰੀ ਜ਼ਿਲ੍ਹੇ ਬਾਰੇ ਗੱਲ ਕਰ ਲਈਏ, ਕਿਹਨਾਂ ਭਾਗਾਂ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ। ਇਸ ਵਕਤ ਜੋ ਆਪਣੇ ਪੰਜਾਬ ਦੇ ਇੰਨੇ ਕੁ ਭਾਗ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਕਪੂਰਥਲੇ ਦੇ, ਜਲੰਧਰ ਦੇ, ਮੋਗੇ ਦੇ, ਲੁਧਿਆਣੇ ਦੇ, ਬਰਨਾਲੇ ਦੇ, ਮਾਨਸਾ ਦੇ, ਸੰਗਰੂਰ, ਪਟਿਆਲਾ, ਫਤਿਹਗੜ੍ਹ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਮੋਹਾਲੀ, ਇਹਨਾਂ ਭਾਗਾਂ ਵਿੱਚੋਂ ਮੀਂਹ ਕਣੀ ਦੇ ਆਸਾਰ ਬਣੇ ਹੋਏ ਹਨ। ਇਸ ਵਕਤ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਆ 'ਚ ਵੀ ਰੁਕ ਰੁਕ ਕੇ ਸਵੇਰ ਤੋਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ। ਪਰ ਆਪਣੇ ਆਉਂਦੇ ਇੱਕ ਦੋ ਘੰਟੇ ਤੋਂ ਬਾਅਦ ਪੰਜਾਬ ਦੇ ਜੋ ਮਾਝੇ ਦੁਆਬੇ ਦੇ ਇਲਾਕੇ ਹੋ ਗਏ, ਇਹ ਜ਼ਿਆਦਾਤਰ ਸਾਫ਼ ਦੇਖਣ ਨੂੰ ਮਿਲੂਗੇ ਆਪਣੇ। ਆਪਣੇ ਹੌਲੀ ਹੌਲੀ ਮੌਸਮ ਸਾਫ਼ ਹੋ ਜਾਊਗਾ ਦੁਪਹਿਰ ਨੂੰ। ਦੁਪਹਿਰ ਤੋਂ ਆਪਾਂ ਟੁੱਟਵੀਂ ਜਿਹੀ ਬੱਦਲਵਾਈ ਦੇਖਣ ਨੂੰ ਮਿਲੂਗੀ। ਪੰਜਾਬ ਵਿੱਚ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲੂਗਾ। ਕਈ ਕੁ ਭਾਗਾਂ 'ਚ ਧੁੱਪ ਦੇ ਦਰਸ਼ਨ ਵੀ ਹੋ ਸਕਦੇ ਹਨ ਅੱਜ ਆਪਾਂ ਨੂੰ। ਆਪਣੇ ਬਾਰਾਂ ਇੱਕ ਵਜੇ ਤੋਂ ਬਾਅਦ ਟੁੱਟਵੀਂ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ। ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਭਾਗਾਂ ਵਿੱਚ, ਜਿਹੜੇ ਆਪਣੇ ਖਾਸ ਹੋ ਗਏ ਹਰਿਆਣੇ ਦੇ ਨਾਲ ਲੱਗਦੇ ਭਾਗ ਤੇ ਪਹਾੜਾਂ ਦੇ ਨਾਲ ਲੱਗਦੇ ਭਾਗ, ਇਹਨਾਂ 'ਚ ਥੋੜ੍ਹੇ ਜਿਹੇ ਮੀਂਹ ਦੇ ਜ਼ਿਆਦਾ ਆਸਾਰ ਹਨ, ਜੋ ਕਿ ਆਪਣੇ ਇੰਨੇ ਕੁ ਭਾਗ ਹੋ ਗਏ। ਇਹਨਾਂ ਵਿੱਚ ਸ਼ਾਮਾਂ ਤਾਈਂ ਬੱਦਲਵਾਈ ਦਾ ਦੌਰ ਦੇਖਣ ਨੂੰ ਮਿਲ ਸਕਦਾ, ਟੁੱਟਵੀਂ ਬੱਦਲਵਾਈ ਬਣਦੀ ਵਿਗੜਦੀ ਰਹੂਗੀ। ਬਾਕੀ ਪੰਜਾਬ ਦੇ ਇਲਾਕੇ ਆਪਣੇ ਇੱਕ ਦੋ ਵਜੇ ਤੋਂ ਬਾਅਦ ਸਾਫ਼ ਦੇਖਣ ਨੂੰ ਮਿਲੂਗੇ ਆਪਾਂ ਨੂੰ। ਬਾਕੀ ਕੋਈ ਵੀ ਨਵੀਂ ਰਿਪੋਰਟ ਆਉਂਦੀ ਹੈ ਆਪਣੇ ਦੁਪਹਿਰ ਤੋਂ ਪਤਾ ਹੀ ਸ਼ਾਮਾਂ ਨੂੰ ਮੀਂਹ ਕਣੀ ਦੇ ਸਾਰਾ ਜਿਹਨਾਂ ਇਲਾਕਿਆਂ 'ਚ ਵੱਧਦੇ ਹਨ ਜਾਂ ਘੱਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗਾ। ਅੱਜ ਦੀ ਜਿੰਨੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।